ਰੋਜ਼ ਹੀ ਦੁਜੀ ਦਿਨ ਜਿਹੜਾ ਡਰਾਮੇ ਹੁੰਦੇ ਨੇ ਕਿ ਟੋਲ ਪਲਾਜ਼ੇ ਬੰਦ ਕਰਦੇ ਟੋਲ ਪਲਾਜ਼ੇ ਬੰਦ ਕਰਦੇ ਆ ਜਿਹੜਾ ਕਿ ਸ਼ਰਿਆਮ ਇੱਥੇ ੱੱੱਕਾ ਹੋ ਰਿਹਾ ਸੋਨੂੰ ਸਾਹਮਣੂ ਆ ਟੋਲ ਡਗਲੋੜਾ ਟੋਲ ਲੱਗਿਆ ਨਾ ਵਾ ਇੱਥੇ ਕੋਈ ਫਾਸਟ ਟੈਗ ਜਿਆਦਾ ਨਾ ਕੋਈ ਹੋਰ ਚੱਲਦਾ ਇੰਨਾ ਲੋਕਾਂ ਦੇ ੱੱੱਕਾ ਹੁੰਦਾ ਤੁਸੀਂ ਇਹ ਦੇਖੋ ਜਿਹੜੀ ਸੜਕ ਹੈ ਹਜ਼ਾਰ ਤਾਂ ਉਹ ਜਿਹੜੀ ਸੜਕ ਟੁੱਟੀ ਹੋਈ ਹੈ ਸਿੰਗਲ ਸੜਕ ਹੈ ਸਿੰਗਲ ਸੜਕ ਦੇ ਉੱਪਰ ਟੋਲ ਪਲਾਜ਼ਾ ਲਾਇਆ ਹੋਇਆ ਹੈ ਮੈਂ ਲੋਕਾਂ ਦਾ ਇੱਥੋਂ ਦਾ ਹੈਰਾਨ ਮੰਨਦਾ ਇਥੋਂ ਦੇ ਲੋਕਾਂ ਦਾ ਵੀ ਇਹ ਇਹ ਜਿਹੜੀ ਆਵਾਜ਼ ਕਹਿੰਨ ਉਠਾ ਰਹੇ ਕਿਹੜਾ ਇਲਾਕਾ ਬਈਆ ਪਿੰਡ ਕਿਹੜੇ ਨੇ ਇੱਥੇ ਲਵੇ ਲਵੇ ਇਹ ਸੱਤਵੇਂ ਵੇੜ ਤੋਂ ਬਈ ਆਪਣਾ ਸੱਤਵੇਂ ਵੇੜ ਦੇ ਵਿੱਚ ਵਾਲੇ ਪਿੰਡ ਆ ਜਾਂਦੇ ਮਾਤਪੁਰ ਹੈ ਹਾਂ ਬਈ ਆਹ ਨਾਲ ਕਿਹੜਾ ਪਿੰਡਾ ਇੱਥੇ ਜਿਹੜਾ ਟੋਲ ਲੱਗਾ ਹੋਇਆ ਹੈ ਆ ਸੰਗੋਵਾਲੀ ਸੀ ਕਿ ਇੱਧਰ ਆਹ ਸੰਗੋਵਾਲ ਬਈ ਸੰਗੋਵਾਲ ਤੋਂ ਆ ਹੁਣ ਕਿਹੜਾ ਹੋਊਗਾ ਇੱਥੇ ਕਿੱਧਰ ਗਾ ਬਈ ਸਿੱਧਵਾ ਆ ਜਾਣਾ ਸਿੱਧਵਾ ਦੇਖੋ ਆ ਮੈਂ ਹੈਰਾਨ ਆ ਵੈਸੇ ਝੰਡਾ ਦਾ ਲਾਈ ਫਰਦ ਕਰਨਾਗੇ ਮੂਰੇ ਕਿਸਾਨ ਕਿਸਾਨੀ ਦਾ ਹਨ ਪਰ ਇਹ ਇਹ ਦੇਖੋ ਸਿੰਗਲ ਜਿਹੜਾ ਰੋੜਾਂ ਦੇ ਉੱਪਰ ਟੋਲ ਲੱਗੇ ਪਾਣ ਮੈਂ ਤੁਹਾਨੂੰ ਅੱਗੇ ਸੜਕ ਟੁੱਟੇ ਸੜਕ ਦੇ ਉੱਪਰ ਟੋਲ ਸਿੰਗਲ ਸੜਕ ਦੇ ਉੱਪਰ ਟੋਲ ਹਰਾਮ ਆ ਯਾਰ ਸ਼ਰਮ ਨਾ ਧੱਕਾ ਹੋ ਰਿਹਾ ਪੰਜਾਬ ਦੇ ਵਿਚਾਲੇ ਲੁੱਟ ਹੋ ਰਹੀ ਹੈ ਜਿਹੜਾ ਹੈਗਾ ਇਹ ਲੁਧਿਆਣਾ ਹਣਾ ਜਿਹੜਾ ਲੁਧਿਆਣਾ ਸੰਗੋਵਾਲ ਜਿਹੜਾ ਪਿੰਡ ਹੈ ਇੱਥੇ ਇਹ ਨਕੋਦਰ ਨੂੰ ਅਕੇਲੀ ਸਿੰਗਲ ਸੜਕ ਜਾਂਦੀ ਹੈ ਇੱਧਰ ਕਿੱਧਰ ਜਾਂਦੀ ਹੈ ਜਗਰਾਮਾ ਨੂੰ ਹਾਂ ਜਗਰਾਮਾ ਇੱਧਰ ਜਗਰਾਮਾ ਨੂੰ ਇਹ ਲੋਕ ਇੱਥੋਂ ਮੈਂ ਇੱਥੇ ਇਲਾਕੇ ਦੇ ਲੋਕਾਂ ਨੂੰ ਇਹ ਗੱਲ ਕਹਿਣਾ ਚਾਹਣਾ ਤੁਸੀਂ ਇਕੱਠੇ ਹੋ ਤੁਹਾਡੇ ਨਾਲ ਮੈਂ ਖੜਾ ਇਸ ਚੀਜ਼ ਦਾ ਜਿਹੜਾ ਕਿ ਵਿਰੋਧ ਕਰੋ ਕਿੰਨੀ ਟੁੱਟੇ ਸੜਕ ਦੇ ਉੱਪਰ ਸਾਨੂੰ ਇਹਦਾ ਚੀਜ਼ ਪਤਾ ਹੋਣਾ ਚਾਹੀਦਾ ਜਿਹੜਾ ਟੋਲ ਲੱਗਦਾ ਕਿਹੜੀਆਂ ਫੈਸਿਲਟੀਆਂ ਲਈ ਟੋਲ ਲੱਗਦਾ ਟੁੱਟੀਆਂ ਸੜਕਾਂ ਨਹੀਂ ਆ ਜਿਹਦੇ ਉੱਪਰ ਟੋਲ ਦੇਈਏ ਨਾ ਦੇਈ ਚੱਲੋ ਥਾਂ ਥਾਂ ਤੇ ਜਾਮ ਲੱਗੇ ਪੈਣ ਥਾਂ ਥਾਂ ਤੇ ਉਹ ਹੋਏ ਪੈਣ ਟੋਲ ਦੇਣ ਦਾ ਇੱਕ ਮਕਸਦ ਹੁੰਦਾ ਹੈ ਸਾਫ਼ ਸੜਕ ਹੋਵੇ ਵਧੀਆ ਸੜਕ ਹੋਵੇ ਕੋਈ ਲਾਈਟਾਂ ਲੱਗੀਆਂ ਹੋਣ ਸਾਰਾ ਕੁਝ ਜਿਹੜਾ ਸਹੂਲਤ ਆਉਣ ਜਿਹੜਾ ਕਿ ਜਿਹੜਾ ਕਿ ਟੋਲ ਲੈਣਾ ਵੀ ਬਣਦਾ ਆਦਮ ਦੁਕਾਨ ਨਾਲ ਕੇ ਕਹੋ ਜੀ ਸੜਕਾ ਕਿਵੇਂ ਜਿਹੜਾ ਸਿੰਗਲ ਸੜਕ ਉੱਪਰ ਟੋਲ ਲੱਗ ਰਿਹਾ ਹੈ ਇਹ ਇਲਾਕੇ ਦੇ ਜਿੰਨੇ ਵੀ ਲੋਕ ਨੇ ਲੋਕਾਂ ਨੂੰ ਆਵਾਜ਼ ਠਾਉਣੀ ਚਾਹੀਦੀ ਹੈ ਇਹ ਸ਼ਰਿਆਮ ਥੋੜੇ ਇਲਾਕੇ ਦੀ ਰੋਟਰੀ ਜਗਰਾਉ ਤੋਂ ਨਕੋਦਰ ਰੋਡ ਆ ਅੱਗੇ ਲਿਖਾ ਦਿਖਾਉਣਾ ਤੁਹਾਨੂੰ ਇਹ ਜਗਰਾਉ ਤੋਂ ਜਿਹੜਾ ਨਕੋਦਰ ਰੋਡ ਟੋਲ ਆ ਇੱਧਰ ਦਿਖਾਵਾਂ ਮੈਂ ਕਾਕਾ ਆ ਜਗਰਾਉ ਤੋਂ ਜਿਹੜਾ ਨਕੋਦਰ ਰੋਡ ਟੋਲ ਹੈ ਨਾ ਇਹ ਟੋਲ ਦੇ ਉੱਪਰ ਭਰਾਵੋ ਤੁਹਾਡਾ ਬਹੁਤ ਨਜਾਇਜ਼ ਜਿਹੜੀ ਲੁੱਟ ਖਸੋਟ ਹੋ ਰਹੀ ਹੈ ਇਸ ਕਰਕੇ ਤੁਸੀਂ ਇਲਾਕੇ ਦੇ ਲੋਕਾਂ ਨੂੰ ਮੇਰੀ ਬੇਨਤੀ ਹੈ ਵੀ ਆਪਾਂ ਇਸ ਦੀਦਾ ਇਕੱਠੇ ਹੋ ਕੇ ਜਿਹੜਾ ਆਪਾਂ ਪ੍ਰਦਰਸ਼ਨ ਕਰੀਏ ਪਰ ਮਗਰ ਵੀ ਭਾਈ ਆਪਣੀ ਹੈ ਗੱਡੀ ਠੀਕ ਠਾਕ ਬਈ ਠੀਕ ਹੈ ਇਸ ਕਰਕੇ ਤੁਸੀਂ ਸਾਰੇ ਇਲਾਕੇ ਦੇ ਲੋਕਾਂ ਨੂੰ ਬੇਨਤੀ ਬੰਦ ਰੇਟ ਆਪਣੀ ਵੀ ਜਿਹੜੀ ਬਾਹਰ ਦੀ ਆ ਇੱਕ ਮਿੰਟ ਮੈਂ ਕੰਪਨੀ ਪੁੱਛ ਲਾ ਇਹ ਕੰਪਨੀ ਕਿੱਥੋਂ ਦੀ ਆ ਚੱਲੇ ਜਾਂਦੇ ਭਾਈ ਜਿਹੜੀ ਟੋਲ ਵਾਲੀ ਕੰਪਨੀ ਕਿੱਥੋਂ ਦੀ ਆਏ ਇਹ ਜਿਹੜੀ ਟੋਲ ਵਾਲੀ ਕੰਪਨੀ ਕਿੱਥੋਂ ਦੀ ਆਏ ਇਹ ਰੋਹਨ ਰਾਜੀਵ ਹੈ ਰੋਹਨ ਰਾਜੀਵ ਕਿੱਥੋਂ ਦਾ ਹੈ ਮਹਾਰਾਸ਼ਟਰ ਦਾ ਮਹਾਰਾਸ਼ਟਰ ਦਾ ਜਿਹੜਾ ਕਿ ਕੰਪਨੀ ਆ ਇਹ ਜਿਹੜੀ ਕਿ ਜਿਹੜਾ ਕਿ ਮਹਾਰਾਸ਼ਟਰ ਦਾ ਠੇਕੇਦਾਰ ਹੈ ਜਿਹੜਾ ਕਿ ਇੱਥੇ ਟੋਲ ਲਈਦਾ ਲੋਕਾਂ ਤੋਂ ਲੀਆਂ ਦੇਖ ਲਓ ਭਾਈ ਤੁਸੀਂ ਸੜਕ ਪੰਜਾਬ ਦੇ ਲੋਕ ਆਪ ਦੇਖ ਲਓ ਆ ਸੜਕ ਉੱਪਰ ਟੋਲ ਲੱਗਣਾ ਤੋਂ ਜ਼ਿਆਦਾ ਦੋ ਕਿੰਨਾ ਕੁ ਜ਼ਿਆਦਾ ਕਿ ਤੁਹਾਨੂੰ ਟੋਲੇ ਦਿਖਾਉਣਾ ਮੈਂ ਅੱਗੇ ਤੁਹਾਨੂੰ ਮੈਂ ਟੋਲੇ ਦਿਖਾਉਣਾ ਹੈ ਸੜਕ ਦੇ ਉੱਪਰ ਕਿੰਨੇ ਟੋਲੇ ਨੇਗੇ ਸੜਕ ਦੇਖ ਲਓ ਕਿੰਨੀ ਬੇਕਾਰ ਸੜਕ ਹੈ ਇਹਦੇ ਉੱਪਰ ਟੋਲ ਲੱਗਣਾ ਪੰਜਾਬ ਦਾ ਮੁੱਖ ਮੰਤਰੀ ਤੀਜੇ ਦਿਨ ਕਹਿੰਦਾ ਮੈਂ ਟੋਲ ਬੰਦ ਕਰਾਤੇ ਮੈਂ ਟੋਲ ਬੰਦ ਕਰਾਤੇ ਇਹ ਮੈਂ ਟੋਲ ਬਾਰੇ ਪਹਿਲਾਂ ਵੀ ਕਈ ਵਾਰੇ ਬੋਲ ਚੁੱਕਾ ਹੈ ਜਿਹੜਾ ਇਹ ਦੋ ਦੋ ਟੋਲ ਦੋ ਟੋਲ ਲੱਗੇ ਹੋਣਾ ਨਾ ਤੇ ਮੈਨੂੰ ਲੱਗਦਾ ਯਾਰ ਹੈ ਨਕੂਦਰ ਤੱਕ ਇੱਕ ਹੀ ਹੈ ਭਾਈ ਇੱਕੋ ਹੀ ਆ ਤੁਸੀਂ ਦੇਖ ਲਓ ਭਾਈ ਕਿਵੇਂ ਜਿਹੜਾ ਸਾਰਿਆਂ ਉੱਪਰ ਕਿੱਡੀ ਸੜਕ ਹੈ ਇਹ ਟੋਲ ਦੇ ਉੱਪਰ ਇਹ ਸੜਕ ਦੇ ਉੱਪਰ ਟੋਲ ਲੱਗਿਆ ਹੋਇਆ ਹੈ ਤੇ ਆ ਤੁਹਾਨੂੰ ਅੱਗੇ ਦਿਖਾਉਣਾ ਸਾਰੇ ਟੁੱਟੀ ਭੱਜੀ ਸੜਕ ਹੈ